ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਤੁਹਾਨੂੰ ਵੱਡੀ ਜਾਣਕਾਰੀ, ਇੱਕ ਵੱਡੀ ਖਬਰ ਦੇਣ ਜਾ ਰਹੇ ਹਾਂ। ਹਾਲਾਂਕਿ ਅੱਜ ਕਿਸਾਨ ਆਗੂਆਂ ਨੇ BJP ਦੇ ਉਮੀਦਵਾਰਾਂ ਦੇ ਘਰਾਂ ਦਾ ਘਿਰਾਵ ਕਰਨ ਦਾ ਐਲਾਨ ਕੀਤਾ ਹੋਇਆ ਸੀ। ਅੱਜ ਜਦੋਂ ਉਹ ਜਲੰਧਰ ਤੋਂ BJP ਦੇ ਉਮੀਦਵਾਰ ਸੁਸ਼ੀਲ ਰਿੰਕੂ ਦੇ ਘਰ ਬਾਹਰ ਧਰਨਾ ਦੇ ਕੇ ਬੈਠੇ ਸਨ ਤਾਂ ਸੁਸ਼ੀਲ ਰਿੰਕੂ ਆਪ ਉਹਨਾਂ ਕੋਲ ਗਏ, ਉਹਨਾਂ ਤੋਂ ਮੰਗ ਪੱਤਰ ਲਿਆ ਤੇ ਉਹਨਾਂ ਨੂੰ ਭਰੋਸਾ ਦਿਵਾਇਆ। ਬੜੇ ਸੁਖਾਵੇਂ ਮਾਹੌਲ ਦੇ ਵਿੱਚ ਇਹ ਮੀਟਿੰਗ ਹੋਈ ਹੈ। ਰਿੰਕੂ ਨੇ ਉੱਥੇ ਖੜ੍ਹ ਕੇ ਉਹਨਾਂ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕੀਤੀ ਅਤੇ ਕਿਸਾਨ ਆਗੂਆਂ ਨੂੰ ਇਹ ਭਰੋਸਾ ਦਿਵਾਇਆ ਕਿ ਜੇ ਤੁਸੀਂ ਮੈਨੂੰ ਕਾਮਯਾਬ ਬਣਾ ਕੇ ਲੋਕ ਸਭਾ 'ਚ ਭੇਜਦੇ ਹੋ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਤੁਹਾਡੀ ਆਵਾਜ਼ ਬਣ ਕੇ ਲੋਕ ਸਭਾ ਦੇ ਵਿੱਚ ਬੋਲਾਂਗਾ ਔਰ ਤੁਹਾਡੇ ਜਿਹੜੇ ਜੈਨੂਅਨ ਮੰਗਾਂ ਨੇ, ਤੁਹਾਡੀਆਂ ਜਿਹੜੀਆਂ ਰੀਜਨੇਬਲ ਮੰਗਾਂ ਨੇ, ਉਹਨਾਂ ਨੇ ਕਿਹਾ ਤੁਹਾਡੀ ਜਿਹੜੀ ਜਾਇਜ਼ ਮੰਗਾਂ ਨੇ ਉਹ ਮੈਂ ਉੱਥੇ ਚੁੱਕੂੰਗਾ। ਇਹ ਪੂਰੀਆਂ ਕਰਾਉਣਾ ਮੇਰਾ ਫਰਜ਼ ਹੀ ਨਹੀਂ ਬਲਕਿ ਮੇਰਾ ਧਰਮ ਵੀ ਬਣਦਾ ਹੈ, ਕਿਉਂਕਿ ਮੈਂ ਹੁਣ ਤੁਹਾਡਾ ਨੁਮਾਇੰਦਾ ਬਣ ਕੇ ਲੋਕ ਸਭਾ ਦੇ ਵਿੱਚ ਪੇਸ਼ ਹੋਊਂਗਾ। ਇਹ ਸੁਸ਼ੀਲ ਰਿੰਕੂ ਨੇ ਅੱਜ ਕਿਸਾਨ ਆਗੂਆਂ ਨਾਲ ਗੱਲਬਾਤ ਕੀਤੀ ਹੈ। ਉਹ ਘਰ ਦੇ ਬਾਹਰ ਧਰਨਾ ਦੇ ਕੇ ਬੈਠੇ ਹੋਏ ਸੀ ਔਰ ਕਿਸਾਨ ਆਗੂ ਬਾਕਾਇਦਾ ਇਸ ਜਿਹੜਾ ਭਰੋਸਾ ਸੀਗਾ ਸੁਸ਼ੀਲ ਰਿੰਕੂ ਵੱਲੋਂ ਦਿੱਤਾ ਗਿਆ ਉਸ ਤੋਂ ਸੰਤੁਸ਼ਟ ਨਜ਼ਰ ਆਏ। ਸੁਸ਼ੀਲ ਰਿੰਕੂ ਖੁਦ ਵੀ ਸੰਤੁਸ਼ਟ ਨਜ਼ਰ ਆਏ। ਉਹਨਾਂ ਨੂੰ ਲੱਗਾ ਕਿ ਨਹੀਂ, ਕਿਸਾਨ ਆਗੂਆਂ ਨੂੰ ਉਹਨਾਂ ਦੀ ਗੱਲ ਤੇ ਯਕੀਨ ਹੈਗਾ ਔਰ ਉਹਨਾਂ ਨੇ ਵੀ ਕਿਸਾਨ ਆਗੂਆਂ ਨੇ ਇਹ ਭਰੋਸਾ ਦਿਵਾਇਆ ਕਿ ਮੈਂ ਤੁਹਾਡੀ ਆਵਾਜ਼ ਬਣ ਕੇ ਸੰਸਦ ਦੇ ਵਿੱਚ ਆਵਾਜ਼ ਚੁੱਕੂੰਗਾ ਔਰ ਤੁਹਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਜਿੰਨੀਆਂ ਵੀ ਜਾਇਜ਼ ਤੁਹਾਡੀਆਂ ਮੰਗਾਂ ਹੋਣਗੀਆਂ, ਉਸ ਨੂੰ ਮਨਵਾਉਣ ਵਾਸਤੇ ਮੈਂ ਨਿੱਜੀ ਤੌਰ ਤੇ ਪੂਰਾ ਜ਼ੋਰ ਲਗਾਊਂਗਾ। ਇਹ ਸੁਸ਼ੀਲ ਰਿੰਕੂ ਨੇ ਅੱਜ ਕਿਸਾਨ ਆਗੂਆਂ ਦੇ ਨਾਲ ਵਾਅਦਾ ਕੀਤਾ ਹੈ। ਇਹ ਕਿਸਾਨ ਅੱਜ ਵੱਖ-ਵੱਖ BJP ਆਗੂਆਂ ਜਾਂ BJP ਉਮੀਦਵਾਰਾਂ ਦੇ ਘਰਾਂ ਦੇ ਬਾਹਰ ਧਰਨਾ ਦੇ ਕੇ, ਕਿਉਂਕਿ ਕੱਲ੍ਹ ਕਿਸਾਨ ਆਗੂਆਂ ਨੇ ਇਹ ਐਲਾਨ ਕੀਤਾ ਸੀਗਾ ਕਿ ਅੱਜ ਉਹ BJP ਉਮੀਦਵਾਰਾਂ ਦੇ ਘਰ ਦੇ ਬਾਹਰ ਧਰਨੇ ਪ੍ਰਦਰਸ਼ਨ ਕਰਨਗੇ ਔਰ ਅੱਜ ਉਹ ਸੁਸ਼ੀਲ ਰਿੰਕੂ ਦੇ ਘਰ ਦੇ ਬਾਹਰ ਬੈਠੇ ਹੋਏ ਸੀ, ਧਰਨਾ ਪ੍ਰਦਰਸ਼ਨ ਕਰ ਰਹੇ ਸੀ। ਇਸ ਦੌਰਾਨ ਸੁਸ਼ੀਲ ਰਿੰਕੂ ਉਹਨਾਂ ਦੇ ਵਿੱਚ ਗਏ, ਉਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ। ਪੂਰੇ ਸੁਖਾਵੇਂ ਮਾਹੌਲ ਦੇ ਵਿੱਚ ਸੁਸ਼ੀਲ ਰਿੰਕੂ ਨੇ ਇਹ ਗੱਲਬਾਤ ਕੀਤੀ। ਸੁਸ਼ੀਲ ਰਿੰਕੂ ਨੇ ਖੁਦ ਇਹ ਕਿਹਾ ਕਿ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ ਔਰ ਕਿਸਾਨ ਆਗੂ ਵੀ ਉਹਨਾਂ ਦੀ ਗੱਲਬਾਤ ਤੋਂ ਪੂਰੇ ਸੰਤੁਸ਼ਟ ਨਜ਼ਰ ਆਏ। ਇਹ ਅੱਜ ਦੀ ਇੱਕ ਕਿਹਾ ਜਾ ਸਕਦਾ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਇਹ ਸਿਲਸਿਲਾ ਚੱਲ ਰਿਹਾ ਸੀਗਾ, ਜਿਹੜਾ ਅੱਜ ਸੁਸ਼ੀਲ ਰਿੰਕੂ ਨੇ ਘੱਟੋ ਘੱਟ ਜਲੰਧਰ ਦੇ ਵਿੱਚ ਇਸ ਸਿਲਸਿਲੇ ਨੂੰ ਸ਼ਾਂਤ ਕਰਵਾ ਦਿੱਤਾ ਹੈ ਔਰ ਕਿਸਾਨ ਆਗੂਆਂ ਨੂੰ ਆਪਣੇ ਵਾਅਦੇ ਜਿਹੜੇ ਉਹਨਾਂ ਨੇ ਕੀਤੇ ਹੈ ਜਾਂ ਜਿਹੜੇ ਉਹਨਾਂ ਨੇ ਭਰੋਸਾ ਦਿੱਤਾ ਹੈ ਉਹਨਾਂ ਨੂੰ, ਉਹਦੇ ਤੋਂ ਸੰਤੁਸ਼ਟ ਕਰਵਾ ਦਿੱਤਾ ਹੈ। ਇਹ ਸੁਸ਼ੀਲ ਰਿੰਕੂ ਨੇ ਖੁਦ ਆਪ ਇਸ ਗੱਲ ਨੂੰ ਕਿਹਾ ਔਰ ਕਿਸਾਨ ਆਗੂ ਵੀ ਉਹਨਾਂ ਦੇ ਨਾਲ ਖੜੇ, ਉਹਨਾਂ ਦੇ ਨਾਲ ਬੋਲਦੇ ਹੋਏ ਸੰਤੁਸ਼ਟ ਨਜ਼ਰ ਆਏ। ਉਹਨਾਂ ਨੇ ਮੰਗ ਪੱਤਰ ਵੀ ਸੁਸ਼ੀਲ ਰਿੰਕੂ ਨੂੰ ਸੌਂਪ ਦਿੱਤਾ ਹੈ।
ਹਾਂਜੀ, ਅੱਜ ਤੁਹਾਡੇ ਨਾਲ ਹੁਣ ਜਿਹੜੇ ਵਿਚਾਰ ਵਟਾਂਦਰਾ ਆਪਣੇ ਆਗੂ ਜਿਹੜੇ ਆ ਸੁਸ਼ੀਲ ਕੁਮਾਰ ਰਿੰਕੂ ਜੀ, ਇਹ ਤੁਹਾਡੇ ਨਾਲ ਜਿਹੜੇ ਵਿਚਾਰ ਵਟਾਂਦਰਾ ਕਰਦੇ ਇਹਨਾਂ ਮੰਗਾਂ ਨੂੰ। ਜੋ ਬੋਲੇ ਸੋ ਨਿਹਾਲ। ਮੇਰੇ ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ, ਕਿਸਾਨ ਭਰਾਓ, ਤੁਸੀਂ ਅੱਜ ਇੱਥੇ ਧਰਨਾ ਦੇਣ ਲਈ ਆਏ ਹੋ ਆਪਣੇ ਜਥੇਬੰਦੀ ਵੱਲੋਂ, ਔਰ ਜਿਹੜੀਆਂ ਤੁਹਾਡੀਆਂ ਮੰਗਾਂ ਉਹਦੀ ਗੱਲ ਕਰਨ ਦੇ ਲਈ ਅੱਜ ਲਿਖਤੀ ਤੌਰ ਦੇ ਉੱਤੇ ਜਿਹੜਾ ਤੁਸੀਂ ਮੈਮੋਰੰਡਮ ਦੇਣ ਦੇ ਲਈ ਆਏ ਹੋ, ਤੇ ਮੈਂ ਤੁਹਾਡਾ ਇੱਥੇ ਆਉਣ ਤੇ ਸਵਾਗਤ ਕਰਦਾ ਸਾਰੇ ਭਰਾਵਾਂ ਦਾ, ਕਿਉਂਕਿ ਤੁਸੀਂ ਜਿਹੜੇ ਮੇਰੇ ਕਿਸਾਨ ਵੀਰ ਆ, ਤੁਸੀਂ ਅੰਨਦਾਤਾ ਹੋ, ਤੁਸੀਂ ਮਿਹਨਤ ਕਰਦੇ ਹੋ ਆਪਣੇ ਖੂਨ ਪਸੀਨੇ ਦੇ ਨਾਲ ਜਿਹੜੀ ਫਸਲ ਹੈ ਉਹਨੂੰ ਉਗਾਉਂਦੇ ਹੋ, ਔਰ ਜਿਹਦੇ ਨਾਲ ਸਾਰੀ ਦੁਨੀਆ ਜਿਹੜੀ ਆਪਣਾ ਪੇਟ ਭਰ ਕੇ ਸੌਂਦੀ ਹੈ। ਔਰ ਮੈਂ ਸਮਝਦਾ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਇਹਦੀ ਗੱਲ ਹੈ ਜਿਹੜੀ ਜ਼ਰੂਰ ਹੋਣੀ ਚਾਹੀਦੀ ਹੈ। ਔਰ ਮੈਂ ਤੁਹਾਨੂੰ ਇਸ ਗੱਲ ਦਾ ਆਸ਼ਵਾਸਨ ਦਿੰਦਾ ਕਿ ਕਿਉਂਕਿ ਜਿਹੜਾ ਮੇਰਾ ਪਰਿਵਾਰ ਹੈ, ਸਾਡਾ ਪਰਿਵਾਰ ਹਮੇਸ਼ਾ, ਅਸੀਂ ਵੀ ਮਿਹਨਤ ਮਜ਼ਦੂਰੀ ਵਾਲੇ ਹਾਂ। ਮੇਰੇ ਪਿਤਾ ਜੀ ਸਵਰਗੀ ਰਾਮ ਲਾਲ ਜੀ, ਅਸੀਂ ਹਮੇਸ਼ਾ ਮਜ਼ਦੂਰਾਂ ਦੀ ਲੜਾਈ ਲੜੀ ਹੈ, ਕਿਉਂਕਿ ਇੱਥੇ ਸਾਡੇ ਆਲੇ ਦੁਆਲੇ ਸਾਰੀਆਂ ਸਾਡੀ ਜਿਹੜੀ ਲੇਬਰ ਹੈ, ਇੱਥੇ ਫੁੱਟਬਾਲ ਸੀਨ ਵਾਲੀ ਲੇਬਰ ਰਹਿੰਦੀ ਹੈ ਬਸਤੀਆਂ ਦੇ ਵਿੱਚ। ਤਾਂ ਲੋਕ ਮਜ਼ਦੂਰੀ ਕਰਦੇ ਆ, ਫੈਕਟਰੀਆਂ ਤੋਂ ਜਾ ਕੇ ਫੁੱਟਬਾਲ ਜਿਹੜੇ ਆ ਲੈ ਕੇ ਆਉਂਦੇ ਔਰ ਘਰਾਂ ਦੇ ਵਿੱਚ ਸੀਂਦੇ ਆ, ਔਰ ਹਰ ਸਾਲ ਉਹਨਾਂ ਨੂੰ ਜਿਹੜਾ ਆਪਣੇ ਰੇਟਾਂ ਨੂੰ ਲੈ ਕੇ ਜਿਹੜਾ ਸੰਘਰਸ਼ ਕਰਨਾ ਪੈਂਦਾ ਸੀ। ਤਾਂ ਮੇਰੇ ਪਿਤਾ ਜੀ ਸਵਰਗੀ ਰਾਮ ਲਾਲ ਜੀ, ਅਸੀਂ ਹਮੇਸ਼ਾ ਇਹਨਾਂ ਮਜ਼ਦੂਰਾਂ ਦੇ ਨਾਲ ਖੜ ਕੇ ਜਿਹੜੇ ਫੈਕਟਰੀ ਦੇ ਮਾਲਕ ਸਨ, ਅਸੀਂ ਉਹਨਾਂ ਤੋਂ ਇਹਨਾਂ ਦੇ ਹੱਕ ਦਵਾਉਂਦੇ ਰਹੇ। ਔਰ ਉਹਨਾਂ ਦੇ ਜਾਣ ਤੋਂ ਬਾਅਦ ਮੈਂ ਵੀ ਕਾਫੀ ਲੰਬਾ ਅਰਸਾ ਜਿਹੜਾ ਆਪਣੇ ਮਜ਼ਦੂਰ ਭਰਾਵਾਂ ਦੇ ਨਾਲ ਖੜ ਕੇ ਉਹਨਾਂ ਦੇ ਹੱਕਾਂ ਦੀ ਲੜਾਈ ਲੜੀ ਹੈ। ਕਈ ਵਾਰੀ ਹੜਤਾਲਾਂ ਵੀ ਕੀਤੀਆਂ, ਕਈਆਂ ਫੈਕਟਰੀਆਂ ਮੂਹਰੇ ਧਰਨੇ ਵੀ ਲਗਾਏ ਆ, ਕਈ ਕਈ ਦਿਨ ਚੱਲੀਆਂ। ਔਰ ਮੈਂ ਤੁਹਾਡੀ ਜਿਹੜੀ ਦਰਦ ਹੈ, ਕਿਉਂਕਿ ਮੈਂ ਚੰਗੀ ਤਰ੍ਹਾਂ ਸਮਝ ਸਕਦਾ, ਕਿਉਂਕਿ ਇਹਨਾਂ ਧਰਨਿਆਂ ਪ੍ਰਦਰਸ਼ਨਾਂ ਦੇ ਵਿੱਚੋਂ ਹੀ ਆਪਾਂ ਨਿਕਲ ਕੇ ਜਿਹੜਾ ਇੱਥੋਂ ਤੱਕ ਪਹੁੰਚੇ ਆ। ਔਰ ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਮੈਨੂੰ ਇੱਕ ਵਾਰੀ ਕਾਮਯਾਬ ਕਰਕੇ ਭੇਜੋ, ਔਰ 100% ਆ ਸਾਰੀਆਂ ਰਿਕਾਰਡਿੰਗਾਂ ਚੱਲ ਰਹੀਆਂ। ਮੈਂ ਤੁਹਾਡੇ ਜਿਹੜੀ ਹੱਕਾਂ ਦੀ ਗੱਲ ਹੈ, ਹੱਕਾਂ ਦੀ ਲੜਾਈ ਹੈ, ਆਪਾਂ ਜ਼ਰੂਰ ਲੜਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਜਿੰਨੀਆਂ ਵੀ ਜੈਨੂਅਨ ਮੰਗਾਂ ਜਿਹੜੀਆਂ ਬੈਠ ਕੇ ਤੁਹਾਡੀ ਸਹਿਮਤੀ ਦੇ ਨਾਲ ਅਸੀਂ ਇੱਕ ਦੂਜੇ ਦੀਆਂ ਪੂਰੀਆਂ ਕਰਾ ਸਕੀਏ, ਤਾਂ ਕਿ ਜਿਹੜਾ ਸਾਡਾ ਕਿਸਾਨ ਔਰ ਮਜ਼ਦੂਰ ਭਾਈਚਾਰਾ, ਇਹਨਾਂ ਦੇ ਜਿਹੜੇ ਹੱਕ ਜਿਹੜੇ ਹਮੇਸ਼ਾ ਜਿਹੜੇ ਮਹਿਫੂਜ਼ ਰਹਿਣ। ਇਸ ਗੱਲ ਦੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ।
ਔਰ ਤੁਸੀਂ ਬੜੀ ਗਰਮੀ ਦੇ ਵਿੱਚ ਅੱਜ ਇੱਥੇ ਤਕਰੀਬਨ ਮੇਰਾ ਖਿਆਲ ਹੈ ਕਿ 4 ਘੰਟੇ ਤੋਂ ਤੁਸੀਂ ਇੱਥੇ ਬੈਠੇ ਹੋ। ਮੈਂ ਤੁਹਾਡਾ ਧੰਨਵਾਦ ਵੀ ਕਰਦਾ ਕਿਉਂਕਿ ਤੁਸੀਂ ਮਿਹਨਤੀ ਹੋ, ਮਜ਼ਦੂਰ ਹੋ ਔਰ ਮੈਂ ਵੀ ਤੁਹਾਡੇ ਪਰਿਵਾਰਾਂ ਦੇ ਵਿੱਚੋਂ ਆ। ਔਰ ਇਸ ਗੱਲ ਦੀ ਜਿਹੜੀਆਂ ਵੀ ਤੁਸੀਂ ਮੰਗਾਂ ਅੱਜ ਸਾਡੇ ਪ੍ਰਧਾਨ ਜੀ, ਜਿਹੜੇ ਮੇਰੇ ਵੀਰ ਸਲਵਿੰਦਰ ਸਿੰਘ ਜਾਨੀਆਂ ਸਾਹਿਬ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਅੱਜ ਧਰਨਾ ਲੱਗ ਰਿਹਾ, ਤੁਹਾਡੀਆਂ ਮੰਗਾਂ ਦੇ ਲਈ ਲੜਾਈ ਲੜਨਾ ਮੇਰਾ ਧਰਮ ਹੋਏਗਾ, ਮੇਰਾ ਫਰਜ਼ ਹੋਏਗਾ ਔਰ ਮੈਂ ਆਪਣਾ ਫਰਜ਼ ਹੈ ਜਿਹੜਾ ਜ਼ਰੂਰ ਨਿਭਾਵਾਂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਰਹਿ ਗਿਆ ਨਵਜੀਤ, ਜਿਹੜਾ ਵਾ ਵਾਟਰ ਕੇਂਦਰ ਵਾਲਾ, ਹਰਿਆਣੇ ਤੋਂ ਫੜਿਆ, ਕੋਈ ਉਹਦਾ ਕਸੂਰ ਨਹੀਂ, ਉਹਨੂੰ ਨਜਾਇਜ਼ ਫੜ ਗਏ ਉਹਦੇ ਜਿਹੜਾ ਰੱਖਿਆ ਵਾ 307 ਦੀ।
ਚਲੋ, ਜਿਹੜੀਆਂ ਵੀ, ਕਿਉਂਕਿ ਮੈਨੂੰ ਜ਼ਿਆਦਾ ਡਿਟੇਲ ਦੇ ਵਿੱਚ ਨਹੀਂ ਸੀ ਪਤਾ, ਇਹ ਵੀ ਤੁਸੀਂ ਗੱਲ ਮੇਰੇ ਨਾਲ ਕੀਤੀ ਹੈ, ਤਾਂ ਮੇਰੇ ਕੋਲ ਜਦੋਂ ਤਾਕਤ ਆਏਗੀ, ਤੁਸੀਂ ਮੇਰੇ ਭਰਾ ਹੋ ਕਿਉਂਕਿ ਤੁਹਾਡੇ ਨਾਲ ਲੰਬੇ ਰਿਸ਼ਤੇ ਆ। ਸ਼ਾਹਕੋਟ ਹਲਕੇ ਤੋਂ, ਨਕੋਦਰ ਹਲਕੇ ਤੋਂ, ਇਸ ਹਲਕੇ ਤੋਂ ਤੁਸੀਂ ਜ਼ਿਆਦਾ ਮੇਰੇ ਭਰਾ ਆਏ ਹੋ ਔਰ ਤੁਹਾਡੇ ਤੋਂ ਬਗੈਰ ਆਪਾਂ ਚੱਲ ਨਹੀਂ ਸਕਦੇ ਆਉਣ ਵਾਲੇ ਸਮੇਂ ਦੇ ਵਿੱਚ ਵੀ। ਜੇ ਤੁਹਾਡੇ ਮੰਗਾਂ ਮੰਨੀਆਂ ਜਾਣਗੀਆਂ, ਤੁਹਾਡੇ ਨਾਲ ਮੇਰਾ ਪਿਆਰ ਹੋਊਗਾ, ਤੁਹਾਡੇ ਮਨ ਦੀ ਤਸੱਲੀ ਹੋਊਗੀ, ਫੇਰ ਹੀ ਆ ਤੁਸੀਂ ਮੈਨੂੰ ਦੁਬਾਰਾ ਵੋਟਾਂ ਪਾਓਗੇ। ਸੋ ਇਸ ਕਰਕੇ ਮੈਂ ਤੁਹਾਨੂੰ ਇਸ ਗੱਲ ਦੀ ਤੁਹਾਨੂੰ ਵਾਅਦਾ ਕਰਦਾ, ਤੁਹਾਨੂੰ ਤਸੱਲੀ ਦਵਾਨਾ ਕਿ ਤੁਹਾਨੂੰ ਇਹ ਗੱਲ ਹਮੇਸ਼ਾ ਤੁਹਾਨੂੰ ਤੁਹਾਡੇ ਮਨ ਨੂੰ ਵੀ ਤਸੱਲੀ ਹੋਏਗੀ ਕਿ ਯਾਰ ਜਿਹੜੇ ਬੰਦੇ ਨੂੰ ਆਪਾਂ ਮੰਗਾਂ ਦੇ ਲਈ ਗਏ ਸੀਗੇ ਤਾਂ ਉਹਨੇ ਸਾਡੀ ਗੱਲ ਵੀ ਕੀਤੀ ਹੈ, ਸਾਡੇ ਮਸਲੇ ਵੀ ਜਿਹੜੇ ਆ ਉਹ ਹੱਲ ਕਰਵਾਇਆ। ਮੈਂ ਤੁਹਾਨੂੰ ਇਸ ਗੱਲ ਦਾ ਵਾਅਦਾ ਕਰਦਾ। ਬਹੁਤ ਬਹੁਤ ਧੰਨਵਾਦ।
ਇਹ ਸਨ ਭਾਜਪਾ ਦੇ
ਅੱਛਾ ਭਾਜੀ, ਸਤਿ ਸ਼੍ਰੀ ਅਕਾਲ।
ਉਮੀਦਵਾਰ ਸ੍ਰੀ ਰਿੰਕੂ ਜੀ। ਚਲੋ ਨਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।